ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਤਿਆਰ ਕੀਤੀਆਂ ਜੀ haldi ਵਾਲੀਆਂ ਜਲੇਬੀਆਂ। ਆਪਾਂ ਕੀ ਕਰਨਾ ਹੈਗਾ ਜੀ, ਉਹਦੀ ਖਾਤਰ ਆਪਾਂ ਨੇ ਲਿਆ ਸੀਗਾ ਜੀ ਅੱਧਾ ਕਿਲੋ ਮੈਦਾ ਤੇ ਆਪਾਂ ਰਾਤ ਨੂੰ ਉਹਨੂੰ ਸਾਰੀ ਰਾਤ ਭਿਉਂ ਕੇ ਰੱਖਤਾ। ਕੱਲਾ ਮੈਦਾ ਹੀ ਪਾਉਣਾ ਜੀ ਇਹਦੇ ਵਿੱਚ, ਹੋਰ ਕੁਝ ਨਹੀਂ ਪਾਉਣਾ ਹੈਗਾ। ਤੇ ਦੂਜੇ ਪਾਸੇ ਲਿਆ ਜੀ ਆਪਾਂ ਘਿਓ। ਘਿਓ ਆਪਾਂ ਅੱਧਾ ਕਿਲੋ ਤੋਂ ਜ਼ਿਆਦਾ ਪਾ ਲਿਆ ਤੇ haldi ਪਾ ਲੈਣੀ ਹੈ ਜੀ, ਕੱਚੀ haldi ਇਹਦੇ ਵਿੱਚ ਪਾ ਲਓ ਤੁਸੀਂ। haldi ਵਾਲਾ ਪਹਿਲਾਂ ਘਿਓ ਤਿਆਰ ਕਰ ਲਓ, ਐਂਟੀਬਾਇਓਟਿਕ ਹੁੰਦਾ ਜੀ ਸਰੀਰ ਦਾ, ਬਹੁਤ ਹੀ ਜ਼ਿਆਦਾ ਗੁਣਾਕਾਰੀ ਹੁੰਦੀ ਹੈਗੀ ਹੈ ਇਹ। ਤੇ ਇਹ ਆਪਾਂ ਤੁਹਾਨੂੰ ਸਾਰਾ ਪ੍ਰੋਸੀਜਰ ਦੱਸਦੇ ਹਾਂ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੇ ਨਾਲੇ ਤੁਸੀਂ ਦੱਸਿਓ ਵੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਤੱਕ ਦੇਖ ਰਹੇ ਹੋ ਜੀ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ, ਜ਼ਰੂਰ ਲਿਖਿਆ ਕਰੋ ਜੀ। ਤੇ ਮਿੱਠਾ ਮਿੱਠਾ ਪਿਆਰ ਦਿਆ ਕਰੋ ਵੀਡੀਓ ਨੂੰ। ਆਹ ਲਓ ਜੀ, ਆਪਾਂ ਇੱਕ ਬੋਤਲ ਜੀ ਲੈ ਲਈ ਆ, ਸੋਸ ਵਾਲੀ ਹੁੰਦੀ ਹੈ, ਤੇ ਇਹਦੇ ਵਿੱਚ ਪਾ ਲਿਆ ਜੀ ਮੈਦਾ, ਭਰ ਲਈ ਆਪਾਂ ਬੋਤਲ। ਤੇ ਇਹਦੇ 'ਚ ਸੁਰਾਖ ਜਿਹਾ ਇਹਦਾ ਜ਼ਿਆਦਾ ਹੁੰਦਾ ਹੈਗਾ ਗਲੀ ਜੀ, ਤੇ ਆਪਾਂ ਇਹਨੂੰ ਛੋਟੀ ਕਰ ਲੈਣੀ ਉੱਤੇ ਚੇਪੀ ਜੀ ਲਾ ਕੇ, ਠੀਕ ਹੈ ਨਾ ਜੀ। ਤੇ ਆ ਦੂਜੇ ਪਾਸੇ ਆਪਾਂ ਪਾਤੀਆਂ ਜੀ ਜਲੇਬੀਆਂ, ਜਿਹੋ ਜਿਹੀਆਂ ਵੀ ਵਿੰਗੀਆਂ ਟੇਢੀਆਂ ਆਉਂਦੀਆਂ ਕੱਢ ਲਓ ਜੀ। jalebi ਜਿਹਦਾ ਨਾਂ ਹੀ jalebi ਹੋਇਆ, ਜੇ ਸੱਤ ਵਲ ਵੱਧ ਪੈ ਜਾਣਗੇ ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੰਨੇ ਵਲ ਵੱਧ ਪੈਣਗੇ ਉਨੀ ਜ਼ਿਆਦਾ ਸੋਹਣੀ ਲੱਗੂਗੀ। ਐਡੀ ਵੱਡੀ ਆਪਾਂ ਟੈਨਸ਼ਨ ਨਹੀਂ ਲੈਣੀ ਜੀ। ਇਹ ਨਿਗਾਹ ਵਾਸਤੇ ਬਹੁਤ ਚੰਗੀਆਂ ਨੇ, ਸਿਰ ਦਰਦ ਵਾਸਤੇ ਬਹੁਤ ਚੰਗੀਆਂ ਨੇ। ਅਗਰ ਤੁਹਾਨੂੰ ਕਮਜ਼ੋਰੀ ਜ਼ਿਆਦਾ ਹੈਗੀ ਆ ਜਾਂ ਕੋਈ ਮਤਲਬ ਕਮਰ ਵਗੈਰਾ ਦਰਦ ਕਰਦੀ ਹੈ ਜੀ, ਉਹਦੇ ਵਾਸਤੇ ਇਹ ਬਹੁਤ ਚੰਗੀਆਂ। ਅਗਰ ਤੁਸੀਂ ਇੱਕ ਮਹੀਨਾ ਖਾਂਦੇ ਹੋ ਤਾਂ ਇੱਕ ਮਹੀਨਾ ਤੁਸੀਂ ਇਹਨਾਂ ਨੂੰ ਜਲੇਬੀਆਂ ਨੂੰ ਦੁੱਧ 'ਚ ਪਾ ਕੇ ਖਾਓ ਜੀ, ਬਹੁਤ ਜ਼ਿਆਦਾ ਫਾਇਦਾ ਕਰਦੀਆਂ। ਨਾਲੇ ਹੁਣ ਟਾਈਮ ਹੈ ਜੀ, ਕੋਈ ਜ਼ਿਆਦਾ ਗਰਮੀ ਨਹੀਂ ਆਈ ਹੈਗੀ, ਹੁਣ ਤੁਸੀਂ ਖਾ ਸਕਦੇ ਹੋ। ਫਿੱਕੀਆਂ ਜਲੇਬੀਆਂ ਅੱਗੇ ਨਾ ਲੋਕ ਵਿਆਹਾਂ ਸ਼ਾਦੀਆਂ ਵੇਲੇ ਕਢਵਾ ਕੇ ਰੱਖਦੇ ਹੁੰਦੇ ਸੀ ਐਕਸਟਰਾ, ਮਤਲਬ ਹਲਵਾਈ ਤੋਂ। ਆਹ ਲਓ ਜੀ, ਆਪਣੀਆਂ ਹੋ ਗਈਆਂ ਜਲੇਬੀਆਂ ਤਿਆਰ। ਵਧੀਆ ਤਰੀਕੇ ਨਾਲ ਆਪਾਂ ਇਹਨਾਂ ਨੂੰ ਤਿਆਰ ਕਰ ਲਿਆ ਤੇ ਵਧੀਆ ਇਹ ਇਹਨਾਂ ਨੇ ਰੜ ਜਾਣਾ ਹੈਗਾ, ਵਧੀਆ ਕੁਰਮਰੀਆਂ ਜਿਹੀਆਂ ਬਣ ਜਾਣੀਆਂ। ਮਿੱਠਾ ਨਹੀਂ ਦਿਖਾਉਣਾ ਜੀ ਆਪਾਂ ਇਹਨਾਂ ਨੂੰ, ਮਿੱਠਾ ਆਪਾਂ ਦੁੱਧ ਦੇ ਵਿੱਚ ਪਾਵਾਂਗੇ। ਜਿਹੜੇ ਦੁੱਧ ਦੇ ਵਿੱਚ ਆਪਾਂ ਇਹ ਜਲੇਬੀਆਂ ਪਾ ਕੇ ਖਾਣੀਆਂ, ਉਹਦੇ 'ਚ ਵੀ ਤੁਸੀਂ ਗੁੜ, ਸ਼ੱਕਰ, ਬਰਾਊਨ ਸ਼ੂਗਰ ਵਗੈਰਾ ਪਾ ਸਕਦੇ ਹੋ ਜੀ। ਖੰਡ ਤਾਂ ਨਾ ਹੀ ਪਾਓ ਤਾਂ ਬਾਹਲੀ ਚੰਗੀ ਗੱਲ ਆ। ਖੰਡ ਵਾਲੀਆਂ ਜਲੇਬੀਆਂ ਦੇ ਨਾਲ ਫਿਰ ਕੀ ਹੈ ਨਾ, ਤੇਜ਼ਾਬ ਜ਼ਿਆਦਾ ਬਣਨ ਲੱਗ ਜਾਂਦਾ। ਇੱਧਰ ਆਪਣੀਆਂ ਜਲੇਬੀਆਂ ਬਣੀ ਜਾਂਦੀਆਂ ਨੇ ਤੇ ਦੂਜੇ ਪਾਸੇ ਆਪਾਂ ਦੁੱਧ ਵੀ ਰੱਖਤਾ ਜੀ। ਆਪਾਂ ਸਾਰੇ ਕੰਮ ਕਰ ਲੈਣੇ ਨੇ, ਆਪਾਂ ਤਾਂ ਹੁਣ ਕੱਢ ਲੈਣੀਆਂ ਜੀ। ਆਪਾਂ ਕਰਾਂਗੇ ਠੰਡ ਦਾ ਇਹ ਇੰਜੋਏ, ਰੋਜ਼ ਖਾਇਆ ਕਰਾਂਗੇ ਤਿੰਨ ਚਾਰ ਜਲੇਬੀਆਂ ਪਾ ਕੇ ਦੁੱਧ ਦੇ ਵਿੱਚ। ਆਹ ਲਓ ਜੀ, ਦੁੱਧ ਗਰਮ ਹੋ ਗਿਆ। ਦੂਜੇ ਪਾਸੇ ਆਪਾਂ ਜਲੇਬੀਆਂ ਵਾਲੀ ਕੜਾਹੀ ਧਰ ਰੱਖੀ ਹੈ, ਆਪਾਂ ਕਰ ਲਿਆ ਤਿਆਰ ਤੇ ਬਰਾਊਨ ਸ਼ੂਗਰ ਥੋੜ੍ਹਾ ਜਿਹਾ ਪਾ ਲਿਆ ਇਹਦੇ ਵਿੱਚ। ਵੈਸੇ ਆਪਾਂ ਜੇ ਕੌਲੇ ਬਾਟੀ ਜਿਹੜਾ ਪਾਉਂਦੇ ਆ, ਉਦੋਂ ਵੀ ਬਰਾਊਨ ਸ਼ੂਗਰ ਪੈ ਜਾਂਦੀ ਹੈਗੀ ਹੈ। ਕੁਛ ਵੀ ਪਾਓ ਤੁਸੀਂ, ਸ਼ੱਕਰ ਪਾਓ, ਗੁੜ ਪਾਓ ਜੀ, ਪਾਇਆ ਕਰੋ। ਮਿੱਠਾ ਥੋੜ੍ਹਾ ਜਿਹਾ ਪਾ ਲਿਆ ਕਰੋ, ਬਿਨਾਂ ਮਿੱਠੇ ਤੋਂ ਫਿਰ ਮਤਲਬ ਕਿ ਉਹ ਚੰਗੀਆਂ ਵੀ ਨਹੀਂ ਲੱਗਦੀਆਂ ਜ਼ਿਆਦਾ ਫਿੱਕੀਆਂ ਵੀ, ਹੈ ਨਾ। ਤੇ ਆਹ ਲਓ ਜੀ, ਆਪਾਂ ਹੁਣ ਛਾਣ ਲਿਆ ਇਹਨੂੰ, ਇਹ ਬਰਾਊਨ ਸ਼ੂਗਰ ਦਾ ਕਰਕੇ ਨਾ, ਤੇ ਇਹਦੇ ਉੱਤੇ ਫਿਰ ਦੁੱਧ ਦੇ ਉੱਤੇ ਮੈਲ ਜੀ ਆ ਗਈ, ਹੈ ਨਾ। ਆਹ ਲਓ ਜੀ, ਛਾਣ ਲਿਆ ਆਪਾਂ ਤੇ ਹੁਣ ਇਹਦੇ ਵਿੱਚ ਪਾ ਲਈਆਂ ਜਲੇਬੀਆਂ ਤੇ ਆਪਾਂ ਹੁਣ ਖਾ ਕੇ ਕਰਾਂਗੇ ਜੀ ਇੰਜੋਏ। ਤੇ ਤੁਸੀਂ ਵੀ ਇਹ ਨਾ ਮਹੀਨਾ ਕੁ ਖਾਓ ਜੀ, ਬਹੁਤ ਜ਼ਿਆਦਾ ਤਾਕਤ ਹੈ ਇਹਦੇ ਵਿੱਚ। ਜਿਨ੍ਹਾਂ ਦੀ ਨਿਗਾਹ ਬਣੀ ਹੈ, ਭੈਣਾਂ ਭਰਾਵਾਂ ਦੀ, ਵੀਰਾਂ ਦੀ, ਕਿਸੇ ਬਜ਼ੁਰਗਾਂ ਦੀ, ਉਹਨਾਂ ਨੂੰ ਜ਼ਰੂਰ ਦਿਓ ਜੀ। ਨਿਗਾਹ ਨੂੰ ਬਹੁਤ ਚੰਗੀਆਂ ਨੇ, ਸਿਰ ਦਰਦ ਵਾਸਤੇ ਬਹੁਤ ਚੰਗੀਆਂ, ਕਮਰ ਦਰਦ ਵਾਸਤੇ ਬਹੁਤ ਚੰਗੀਆਂ। ਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟਾਂ ਦੇ ਵਿੱਚ ਕਰ ਦਿਓ।
ਮਿੱਠੇ ਮਿੱਠੇ ਕਮੈਂਟ, ਤੁਸੀਂ ਕਮੈਂਟਾਂ ਦੇ ਵਿੱਚ ਦਿਲ ਖੁਸ਼ ਕਰ ਦਿਆ ਕਰੋ ਜੀ। ਜਿਵੇਂ ਮਿੱਠੀਆਂ ਜਲੇਬੀਆਂ ਨੇ ਤੇ ਓਨੇ ਮਿੱਠੇ ਕਮੈਂਟ ਕਰਨੇ ਨੇ, ਠੀਕ ਹੈ ਜੀ। ਤੇ ਆਪਾਂ ਹੁਣ ਖਾਣ ਪੀਣ ਲੱਗੇ ਆ ਜੀ, ਤੇ ਤੁਸੀਂ ਜ਼ੋਰ ਦਿਓ ਕਮੈਂਟਾਂ ਦੇ ਉੱਤੇ, ਭਾਵੇਂ jalebi ਵਰਗੇ ਵਿੰਗੇ ਟੇਢੇ ਕਰ ਦਿਓ, ਪਰ ਕਰਿਆ ਜ਼ਰੂਰ ਕਰੋ, ਠੀਕ ਹੈ ਜੀ। ਤੇ ਲਓ ਜੀ, ਫਿਰ ਦੱਸੋ ਮਿੱਠੇ ਮਿੱਠੇ ਕਰਕੇ ਕਮੈਂਟ ਤੁਹਾਨੂੰ ਕਿਵੇਂ ਲੱਗੀ ਵੀਡੀਓ, ਤੇ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਗੁਰਫਤਿਹ, ਓਕੇ।